ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਵੀਰੇ ਸੁਖਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਤੇ ਜਿਹੜੇ ਆਪਾਂ ਜਰਸੀ ਵੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ?
ਵੀਰੇ ਦੂਸਰਾ ਸੂਆ ਸੂਈ ਹੈ ਜੀ, ਮੂੰਹੋਂ ਛਿੱਗੀ ਹੈ ਜੀ।
ਬੱਚਾ ਆ ਗਿਆ ਇਹਦੇ ਪਿੱਛੇ,
ਬੱਚਾ ਮੇਲ ਹੈ ਜੀ ਜਰਸੀ ਦੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਪਰਸੋਂ ਦੀ ਸੂਈ ਹੈ।
ਠੀਕ ਹੈ। ਤੇ ਕਿੰਨਾ ਕੁ ਦੁੱਧ ਸਟਾਰਟਿੰਗ ਹੈ ਥੱਲੇ ਇਹਦੇ ਹੁਣ?
ਇਹਦੀ ਬੋਲੋਂ ਖਾਲੀ ਹੁੰਦੀ ਤਾਂ ਹੁਣ ਪੰਦਰਾਂ ਕਿਲੋ ਦੁੱਧ ਸਟਾਰਟਿੰਗ ਹੈ ਜੀ, ਚੌਦਾਂ ਪੰਦਰਾਂ।
ਚੌਦਾਂ ਲੀਟਰ ਮਿਲਣ ਵਾਲਾ ਹੈਗਾ ਗਾ।
ਹਾਂ ਜੀ ਹਾਂ, ਚੌਦਾਂ ਤੋਂ ਬਾਹਰ ਹੀ ਹੁੰਦੀ।
ਠੀਕ ਹੈ, ਹੁਣ ਚਵਾਈ ਆਪਾਂ ਇਹਦੀ ਕਰਨੀ ਹੈ ਹਨਾ।
ਚਵਾਈ ਆਪਾਂ ਕਰਕੇ ਦਿਖਾਵਾਂ, ਟਾਈਮ ਹੋਇਆ ਪਿਆ ਜੀ।
ਠੀਕ ਹੈ, ਧੋਰੀ ਪਹਿਲਾਂ ਬਾਹਰ ਨੂੰ। ਸੋ ਵੀਰੋ ਬੱਚਾ ਲਾ ਕੇ ਆਪਾਂ ਚਵਾਈ ਕਰਕੇ ਦਿਖਾਵਾਂਗੇ।
ਤੋ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਤੋਰਾ ਵਗੈਰਾ ਦੇਖੋ। ਹੁਣ ਆਪਾਂ ਇਹਦੀ ਚਵਾਈ ਕਰਕੇ ਦਿਖਾਵਾਂਗੇ, ਐਵਰੇਜ ਪਤਾ ਲੱਗ ਗਈ ਵੀ ਦੁੱਧ ਕਿੰਨਾ। ਤੇ ਬਾਕੀ ਮੂੰਹ ਮੱਥਾ ਦੇਖੋ, ਪੂਰਾ ਚੰਗਾ ਟੋਆਗਾ। ਤੇ ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕਰਦੇ ਪਏ ਆ। ਸੋ ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ, ਤੇ ਬਾਕੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਹੈਗੀ, ਕੱਦ ਕਾਠ ਵੀ ਚੰਗਾ ਹੈਗਾ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ, ਚਵਾਈ ਆਪਾਂ ਸ਼ੁਰੂ ਕਰਦੇ ਪਏ ਹਾਂ, ਕਰ ਦੋ ਚਵਾਈ ਸ਼ੁਰੂ ਜੀ। ਸੋ ਨਿਆਣਾ ਪਾਉਣ ਦੀ ਤਾਂ ਮੇਰੇ ਹਿਸਾਬ ਨਾਲ ਜ਼ਰੂਰਤ ਹੀ ਨਹੀਂ ਕੋਈ ਹਨਾ।
ਜੇ ਪਾਉਣਾ ਪਾ ਲੇ ਬਈ ਤਾਂ ਵੀ ਕੋਈ ਵਹਿਮ ਨਹੀਂ, ਚੱਲ ਆਪਾਂ ਤਾਂ ਨਹੀਂ ਪਾਉਂਦੇ।
ਠੀਕ ਹੈ।
ਹਾਂ, ਜੇ ਕਿਸੇ ਨੇ ਪਾਉਣਾ ਤਾਂ ਪਾ ਵੀ ਸਕਦਾ।
ਸੋ ਥੱਲੇ ਨਾਲਾਂ ਦੇਖੋ ਤੇ ਬੱਚਾ ਵੀ ਸੇ ਹੈਗਾ ਮੇਲ ਗਾਫ, ਬੱਚਾ ਬੱਚਾ ਲਾ ਕੇ ਆਪਾਂ ਚੋਣ ਲੱਗਿਆ ਤੇ ਦੋ ਜਾਣੇ ਇਹਨੂੰ ਬਹਿ ਕੇ ਚੋਂਦੇ ਹੈਗੇ।
ਅਠਾਰਾਂ ਕਿਲੋ ਤੋਂ ਬਾਹਰ ਦੁੱਧ ਦੇ ਦੂ ਵੀਰੇ, ਅੱਜ ਤੀਸਰਾ ਦਿਨ ਹੈ, ਚੌਦਾਂ ਪੰਦਰਾਂ ਤੋਂ ਬਹੁਤ ਸੋਹਣੀ ਸਟਾਰਟਿੰਗ ਆ, ਜੇ ਕੁਝ ਨਹੀਂ ਪਾਇਆ ਪੂਇਆ ਹੈਗਾ।
ਠੀਕ ਹੈ। ਸੋ ਚੋਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਚੋਣ ਆ ਜਮਾ ਸਵਰਸੀਵਾਲ ਵਰਗਾ। ਤੇ ਰਾਜੀ ਪਲੀ ਪੁਲੀ ਬਹੁਤ ਜ਼ਿਆਦਾ ਹੈਗੀ।
ਸਵਾਦ ਆਉਂਦਾ ਚੋਣ ਦਾ।
ਤੇ ਸੋ ਦੇਖੋ ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਤੇ ਨਾੜਾਂ ਨੂੜਾ ਵੀ ਚੰਗੀਆਂ ਹੈਗੀਆਂ। ਤੇ ਜੇਰ ਵਗੈਰਾ ਟੋਟਲ ਜਨਾਨ ਸਾਫ ਆ ਜਮਾ,
ਆਪਣੇ ਕੋਲ ਵੀਡੀਓ ਬਣੀ ਹੋਈ ਹੈ ਵੀਰੇ, ਬਿਲਕੁਲ ਡਨ।
ਆਪਣੇ ਘਰੇ ਸੂਈ ਆ ਹਨਾ।
ਹਾਂ,
ਸੋ ਘਰੇ ਸੂਈ ਆ ਜਮਾ, ਉਸ ਗੱਲੋਂ ਬੇਫਿਕਰ ਹੋ ਜਾਓ ਜਮਾ। ਤੇ ਬਾਕੀ ਟੋਆਟਾ ਮੱਥੇ ਚੰਗਾ ਹੈਗਾ। ਜਿਹੜੇ ਵੀਰ ਕਹਿੰਦੇ ਸੀ ਚੋ ਕੇ ਲੈਣੀ ਆ ਜਰਸੀ ਜਮਾ, ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ। ਸੋ ਦੇਖੋ ਜਮਾ, ਬਾਕੀ ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ,
ਨਾੜਾ ਨੂੜਾ ਬਹੁਤ ਚੰਗੀਆਂ, ਫੈਟ ਵਾਲਾ ਦੁੱਧ ਦਊ ਢਿੱਲੋਂ ਇਹ।
ਜਾਇਜ਼ ਗੱਲ ਆ ਜਮਾ।
ਹਾਂ, ਕੋਈ ਗਰਮੀ ਦੀ ਦਿੱਕਤ ਨਹੀਂ, ਕੋਈ ਠੰਡ ਦੀ ਦਿੱਕਤ ਨਹੀਂ, ਇਹਨੂੰ ਕੋਈ ਪ੍ਰੋਬਲਮ ਨਹੀਂ ਜਮਾ।
ਸੋ ਦੇਖੋ ਚੋਣ ਦੇਖੋ ਮੋਟਾ ਮੋਟਾ ਕਿਆ ਬਾਤ ਆ। ਬਾਕੀ ਇਹ ਜਰਸੀ ਠੰਡੀ ਦਾ ਨਿਆਣਾ ਪਾਉਣ ਦੀ ਲੋੜ ਨਹੀਂ ਕੋਈ ਹਨਾ।
ਇਹ ਤਾਂ ਬਰਫ਼ ਵਰਗੀਆਂ ਹੁੰਦੀਆਂ ਬਈ ਯਾਰ, ਕੁੜੀਆਂ ਚੋਈ ਜਾਣ, ਬੁੜੀਆਂ ਚੋਈ ਜਾਣ, ਕੋਈ ਵਹਿਮ ਨਹੀਂ ਹੈਗਾ।
ਸੋ ਦੋ ਜਾਣੇ ਬਹਿ ਕੇ ਚੋਂਦੇ ਆ ਜਮਾ। ਠੀਕ ਹੈ। ਬਾਕੀ ਚਾਰੂ ਵਗੈਰਾ ਪੂਰੀ ਫੁੱਲ ਆ ਹਨਾ।
ਚਾਰੂ ਵਗੈਰਾ ਫੁੱਲ ਆ ਤੇ ਰੂਹ ਵਰਗੀ ਪੋਲੀ।
ਬਾਕੀ ਜਦੋਂ ਕੜ ਕੁੜ ਚੱਲ ਗਿਆ ਉਦੋਂ ਚੱਲੂ ਫਿਰ ਸਤਾਰਾਂ ਅਠਾਰਾਂ ਦੇ ਹਨਾ।
ਹਾਂ, ਦਸ ਦਿਨਾਂ ਤੋਂ ਬਾਅਦ ਦੁੱਧ ਵੀਰੇ। ਆ ਥੋੜਾ ਜਿਹਾ ਹੁਣ ਮੌਸਮ ਜਿਹਾ ਬਦਲਿਆ ਵੀ ਵਧੀਆ ਸਥਿਤੀ ਆ ਹੁਣ ਪਸ਼ੂਆਂ ਦੀ।
ਹਾਂ, ਮੀਂਹ ਦਾ ਪੈ ਗਿਆ ਹਨਾ ਕਣੀਆਂ ਵਗੈਰਾ।
ਹਾਂ
ਸੋ ਚਵਾਈ ਦੇਖੋ ਜਮਾ ਭੂਕਾਂ ਵਰਗੀ ਚਵਾਈ ਹੈ ਜਮਾ। ਤੇ ਬਾਲਟੀ ਕਰਨੇ ਕੱਢ ਦਿੰਦੀ ਉਹ ਜਮਾ ਫਿਰ।
ਹਾਂ ਹਾਂ ਪੋਲੀ ਬਾਹਲੀ ਹੈ ਨਾ।
ਹੁਣ ਜਦੋਂ ਪ੍ਰੋਪਰ ਦੁੱਧ ਤੇ ਆ ਗਈ ਤਾਂ ਵੱਡੀ ਬਾਲਟੀ ਧਰਨੀ ਪਿਆ ਕਰੂ ਚੌੜੀ ਪੂਰੀ ਹਨਾ।
ਹਾਂ ਜੀ ਹਾਂ ਹਾਂ।
ਸੋ ਦੁੱਧ ਦੇਖੋ, ਬਾਲਟੀ ਜਮਾ ਨੇੜੇ ਮਾਰੀ ਜਮਾ। ਬਾਲਟੀ ਹੂ ਅੱਠ ਨੌ ਕਿਲੋ ਵਾਲੀ ਇਹ।
ਇਹ ਹੈਗੀ ਅੱਠ ਕਿਲੋ ਤੋਂ ਪਲੱਸ ਹੋਊਗੀ, ਨੌ ਕਿਲੋ ਦੀ ਹੋਊ, ਚਲ ਕੋਈ ਵਿੱਚ ਝੱਗ ਝੁੱਗ ਲਾ ਲਾ।
ਠੀਕ ਹੈ, ਝੱਗ ਝੁੱਗ ਮਾਰ ਕੇ ਅੱਠ ਕਿਲੋ ਦੁੱਧ ਪੈ ਜਾਂਦਾ। ਜਾਇਜ਼ ਗੱਲ ਆ ਜਮਾ। ਤੇ ਲੇਵਾ ਵੀ ਫਿਰ ਨਿੰਬੂ ਨੂੰ ਝਾੜ ਦਿੰਦੇ ਜਮਾ, ਹਨਾ?
ਹਾਂ, ਜਮਾ ਉਹੀ ਡੰਗਰ ਦੁੱਧ ਕੱਢੂ ਜਿਹੜਾ ਲੇਵਾ ਝਾੜੂ।
ਸੋ ਜਿਹੜੀ ਲੇਵੇ ਦੁੱਧ ਰੱਖ ਗਈ।
ਹਾਂ, ਜਮਾ ਲਿਫਾਫੇ ਵਾਂਗੂ ਖਾਲੀ ਕਰ ਦੇਣੀ ਹੈ।
ਸੋ ਬਾਕੀ ਚੋਣ ਬਹੁਤ ਮੋਟਾ, ਦੋ ਜਣੇ ਬਹਿ ਕੇ ਚੋਂਦੇ ਆ। ਪੈਰ ਮਾਂ ਦੀ ਧੀ ਨੇ ਇੱਕ ਪਰਸੈਂਟ ਵੀ ਨਹੀਂ ਪੱਟਿਆ ਜਮਾ।
ਬਾਹਲੀ ਸਾਊ ਆ ਯਾਰ।
ਠੀਕ ਹੈ। ਸੋ ਦੇਖੋ ਚੋਣ ਚਵਾ ਪੂਰਾ ਇੱਕ ਨੰਬਰ ਦਾ ਜਮਾ। ਮੰਨ ਕੇ ਚੱਲੀਏ ਬਾਰਾਂ ਲੀਟਰ ਤੋਂ ਬਾਹਰ ਆਪਾਂ ਚਵਾ ਦਾਂਗੇ ਜਮਾ।
ਵੀਰੇ, ਚੌਦਾਂ ਕਿਲੋ ਤੋਂ ਬਾਹਰ।
ਠੀਕ ਹੈ ਵੀ ਬਾਰਾਂ ਮੰਨ ਕੇ ਬੇਸ਼ੱਕ ਆ ਜੇ ਬੰਦਾ।
ਉਹ ਅਗਲਾ ਆਪਦਾ ਸਮਝਣਾ ਆਪ ਜਿਵੇਂ ਮਰਜ਼ੀ ਮੰਨ ਕੇ ਆ ਜੀ।
ਠੀਕ ਹੈ। ਸੋ ਆਪਾਂ ਚੋ ਕੇ ਦਿਖਾ ਦੀ ਸ਼ਾਮ ਦੇ ਟਾਈਮ, ਤੇ ਜਿਹੜੇ ਵੀਰ ਦੇ ਫਿੱਟ ਉਹਦੀ ਚੋ ਲਿਓ, ਤਸੱਲੀ ਕਰ ਲਿਓ। ਇੱਕ ਟਾਈਮ ਦੀ ਆਪਾਂ ਮਿਲਕਿੰਗ ਸਾਰੀ ਕਰਕੇ ਦਿਖਾਤੀ। ਮਾੜਾ ਮੋਟਾ ਬੱਚੇ ਨੂੰ ਛੱਡ ਦਿੰਦੇ।
ਛੱਡ ਦੇਣਾ, ਕੋਈ ਨਹੀਂ, ਪਿਆ ਦਾਂਗੇ ਬੱਚਾ।
ਸੋ ਦੇਖੋ ਜਮਾ ਐ ਨਿੰਬੂ ਵਾਂਗੂ ਨਿਚੋੜਤੀ ਵੈੜ, ਤੇ ਬਾਕੀ ਨਾੜਾ ਬਹੁਤਾ, ਲੇਵਾ ਫਿੱਟ ਫਾਟ ਆ ਜਮਾ।
ਹਾਂ ਜੀ ਹਾਂ,
ਕੋਈ ਇਹ ਨਹੀਂ ਬਾਹਲਾ ਵੱਡਾ ਡੱਪਲ ਲੇਵਾ ਹੁੰਦਾ, ਉਹਦੇ ਵਿੱਚੋਂ ਭਰੇ ਵੇ ਲਿਫਾਫੇ ਵਿੱਚੋਂ ਕੱਖ ਨਹੀਂ ਨਿਬੜਦਾ ਹੁੰਦਾ।
ਤੇ ਜਵਾਨੀ ਵਾਲੀ ਆ, ਬੰਦਾ ਪੰਜ ਚਾਰ ਸੂਏ ਬਹੁਤ ਵਧੀਆ ਪੀ ਸਕਦਾ ਯਾਰ।
ਠੀਕ ਹੈ। ਸੋ ਆਹ ਦੇਖੋ ਬਾਲਟੀ ਗਰਨੇ ਕੱਢਤੀ। ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਇਹ ਵੀਰੇ ਪੈਂਹਠ ਹਜ਼ਾਰ ਰੁਪਏ ਦੀ ਦੇ ਦਾਂ, ਕੋਈ ਨਾ ਛੋਟ ਛੱਪਾ ਕਰਦਾ।
ਮਾਨ ਤਾਨ। ਠੀਕ ਹੈ, ਚੋ ਕੇ ਲੈ ਜਾ ਕੋਈ ਕਰਨਾ।
ਹਾਂ, ਚੋ ਕੇ ਲੈ ਜੇ, ਕੋਈ ਗੱਲ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।